ਜਿਹੜੇ ਰਾਅ ਦੇ ਡਾਇਰੈਕਟਰ ਹੈ, ਆਈਬੀ ਦੇ ਡਾਇਰੈਕਟਰ ਹੈ, ਮਿਲਟਰੀ ਇੰਟੈਲੀਜੈਂਸ ਦੇ ਡਾਇਰੈਕਟਰ ਹੈ, ਇਹਨਾਂ ਸਾਰਿਆਂ ਦਾ ਹੱਥ ਇਹ ਕਤਲਾਂ ਦੇ ਵਿੱਚ ਹੈਗਾ। ਔਰ ਸਿੱਖ ਜਿਵੇਂ ਸਤਵੰਤ ਸਿੰਘ ਦਾ ਨਾਂ ਲਿਆ, ਭਾਈ ਬੇਅੰਤ ਸਿੰਘ ਦਾ ਨਾਂ ਲਿਆ, ਕੇਹਰ ਸਿੰਘ ਜੀ ਦਾ ਨਾਂ ਲਿਆ, ਇਹੋ ਜਿਹੇ ਸਿੱਖ ਸੂਰਮੇ ਫਿਰ ਚੁੱਪ ਕਰਕੇ ਨਹੀਂ ਬੈਠਿਆ ਕਰਦੇ ਹੈਗੇ। ਤਿਹਾੜ ਜੇਲ੍ਹ ਦੇ ਵਿੱਚ ਮੈਂ ਰਿਹਾ, ਮੈਨੂੰ ਪਤਾ ਨਹੀਂ ਸੀਗਾ, ਮੈਨੂੰ ਭਾਈ ਸਤਵੰਤ ਸਿੰਘ ਦੇ ਸੈੱਲ ਦੇ ਵਿੱਚ ਦਿੱਤਾ ਹੋਇਆ ਸੀਗਾ। ਇੱਕ ਦਿਨ ਸੁਪਰਡੈਂਟ ਆਇਆ ਤੇ ਮੈਨੂੰ ਉਹ ਕਹਿੰਦੇ ਸੀਗੇ ਕਿ ਅਸੀਂ ਸੁਖਬੀਰ ਨੂੰ ਮੰਨ ਨਹੀਂ ਸਕਦੇ ਪ੍ਰਧਾਨ, ਪਰ ਉਹ ਨਕਲੀ ਜਿਹੜੀ ਮਾਫੀ ਮੰਗੀ ਹੈ, ਉਸ ਤੋਂ ਬਾਅਦ ਬੀਬੀ ਜਗੀਰ ਕੌਰ ਵੀ ਰਾਜੀ ਹੋ ਗਈ ਹੈ, ਢੀਂਡਸਾ ਸਾਹਿਬ ਵੀ ਰਾਜੀ ਹੋ ਗਏ ਹੈ। ਮੈਂ ਸਮਝਦਾ ਇਸ ਤਰ੍ਹਾਂ ਨੁਕਸਾਨ ਕੌਮ ਦਾ ਇੰਨੇ ਸੀਨੀਅਰ ਲੀਡਰਸ ਨੂੰ ਨਹੀਂ ਕਰਨਾ ਚਾਹੀਦਾ ਕਿ ਜੇ ਇੱਕ ਵਾਰੀ ਬਚਨ ਦੇਤਾ ਤੁਸੀਂ ਕਿ ਅਸੀਂ ਸੁਖਬੀਰ ਸਿੰਘ ਨੂੰ ਪ੍ਰਧਾਨ ਨਹੀਂ ਮੰਨਣਾ, ਫਿਰ ਉਸ ਗੱਲ ਦੇ ਉੱਤੇ ਟਿਕ ਜਾਣਾ ਚਾਹੀਦਾ।
ਸਤਾਈ ਜਨਵਰੀ ਇੱਕ ਦਿੱਤਾ ਹੈ ਸਮਾਂ ਕਿ ਐਸਜੀਪੀਸੀ ਨੂੰ ਬੰਦੀ ਸਿੰਘਾਂ ਦਾ ਜਿਹੜਾ ਮੁੱਦਾ ਹੈ ਤੇ ਭਾਈ ਰਾਜੋਆਣਾ ਦਾ ਮੁੱਦਾ, ਉਹ ਹੱਲ ਕੀਤਾ ਜਾਵੇ, ਨਹੀਂ ਤੇ ਫਿਰ ਆਰ ਪਾਰ ਦੀ ਗੱਲ ਕੀਤੀ ਜਾਵੇ। ਕਿ ਹੁਣ ਤੱਕ ਹੱਲ ਹੋ ਸਕਦਾ ਸੀਗਾ, ਹੁਣ ਫਿਰ ਸਤਾਈ ਤਰੀਕ ਦੇ ਦਿੱਤੀ ਹੈ।
ਐਸਜੀਪੀਸੀ ਦਾ ਰੋਲ ਕਿਵੇਂ ਹੈ ਇਹਦੇ ਵਿੱਚ?
ਪਤਾ ਨਹੀਂ। ਅੱਜ ਮਹਾਰਾਜ ਸੱਚੇ ਪਾਤਸ਼ਾਹ ਨੇ ਬਹੁਤ ਸਾਡੇ ਸਿੱਖ ਕੌਮ ਤੇ ਸਾਰੀ ਮਨੁੱਖਤਾ ਦੇ ਉੱਤੇ ਬਹੁਤ ਕਿਰਪਾ ਕੀਤੀ ਹੈ ਕਿ ਅੱਜ ਅਸੀਂ ਅਰਦਾਸ ਕੀਤੀ ਹੈ ਭਾਈ ਸਤਵੰਤ ਸਿੰਘ ਦੀ, ਭਾਈ ਬੇਅੰਤ ਸਿੰਘ ਦੀ, ਭਾਈ ਕੇਹਰ ਸਿੰਘ ਜੀ, ਜਿਨ੍ਹਾਂ ਨੇ ਬਹੁਤ ਵੱਡਾ ਇੱਕ ਧੱਬਾ ਸਿੱਖ ਕੌਮ ਦੇ ਉੱਤੇ ਜਿਹੜਾ ਲੱਗਿਆ ਹੋਇਆ ਸੀਗਾ ਉਹ ਖਤਮ ਕਰਤਾ। ਇਸੇ ਤਰ੍ਹਾਂ ਸਤਾਰਾਂ ਸੌ ਬਾਹਠ ਦੇ ਵਿੱਚ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਦਰਬਾਰ ਸਾਹਿਬ ਦੇ ਉੱਤੇ ਹਮਲੇ ਕੀਤੇ ਸੀਗੇ, ਉਹ ਵੀ ਆਪਣੀ ਮੌਤ ਤੇ ਨਹੀਂ ਸੀ ਮਰਿਆ, ਉਹਨੂੰ ਵੀ ਕੈਂਸਰ ਹੋ ਗਿਆ ਸੀਗਾ ਤੇ ਸਿੱਖਾਂ ਨੇ ਉਹਦੇ ਚਿਹਰੇ ਦੇ ਉੱਤੇ ਕਿਰਪਾਨ ਮਾਰੀ ਸੀਗੀ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਜਿਹੜਾ ਵੀ ਸਿੱਖ ਕੌਮ ਦੇ ਨਾਲ ਇਸ ਤਰ੍ਹਾਂ ਦਾ ਹੱਥ ਨਜਾਇਜ਼ ਚੱਕਦਾ, ਉਹਦਾ ਚੰਗਾ ਨਹੀਂ ਹੁੰਦਾ। ਹੁਣ ਜਿਵੇਂ ਕੈਨੇਡਾ ਦੇ ਵਿੱਚ ਨਿੱਜਰ ਸਾਹਿਬ ਨੂੰ ਮਾਰਤਾ, ਫਿਰ ਰਿਪੁਦਮਨ ਸਿੰਘ ਮਲਕ ਨੂੰ ਮਾਰਤਾ, ਸੁਖਦੂਲ ਸਿੰਘ ਨੂੰ ਮਾਰਤਾ, ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਮਾਰਤਾ ਸੈਂਟਰ ਦੀ ਸਰਕਾਰ ਮੋਦੀ ਨੇ, ਫਿਰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਤੇ ਲਖਬੀਰ ਸਿੰਘ ਰੋਡੇ ਨੂੰ ਸ਼ਹੀਦ ਕਰਤਾ ਹੈ। ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਕੀਤਾ ਹੈ। ਪੰਜਾਬ ਦੇ ਵਿੱਚ ਮੂਸੇਵਾਲ ਨੂੰ ਕੀਤਾ ਹੈ। ਇਹ ਮੋਦੀ ਸਰਕਾਰ ਨੇ ਜੋ ਇਹ ਕੰਮ ਸ਼ੁਰੂ ਕੀਤੇ ਹੈ, ਇਹਦਾ ਅਸਰ ਮਾੜਾ ਹੋਊਗਾ, ਕਿਉਂ ਕਰਕੇ ਜਿੱਦਣ ਹੀ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਟਰੂਡੋ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਕਿਹਾ ਕਿ ਹਿੰਦੂਤਵਾ ਤੇ ਇੰਡੀਆ ਦਾ ਹੱਥ ਹੈ ਸਾਡੇ ਕੈਨੇਡਾ ਦੇ ਸਿੱਖਾਂ ਨੂੰ ਕਤਲ ਕਰਨ ਦੇ ਵਿੱਚ, ਅਸੈਸੀਨੇਟ ਕਰਨ ਦੇ ਵਿੱਚ, ਉਸੇ ਦਿਨ ਜਿਹੜੇ ਸਾਡੇ ਵਿਦੇਸ਼ੀ ਵਜ਼ੀਰ ਹੈਗੇ ਹੈ ਜੈ ਸ਼ੰਕਰ ਜੀ, ਉਹਨਾਂ ਨੂੰ ਪਲੱਸ ਜ਼ੈਡ ਸਿਕਿਉਰਿਟੀ ਦਿੱਤੀ ਗਈ ਹੈ, ਜਿਹਦਾ ਮਤਲਬ ਹੈ ਕਿ ਇੰਡੀਆ ਨੇ ਕਰਾਇਆ ਹੈ, ਇਸੇ ਕਰਕੇ Z security foreign minister Jaishankar ji ਨੂੰ ਦਿੱਤੀ ਗਈ ਹੈ। ਤੇ ਜਿਹੜੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ, ਜਿਹੜੇ ਰਾਅ ਦੇ ਡਾਇਰੈਕਟਰ ਹੈ, ਆਈਬੀ ਦੇ ਡਾਇਰੈਕਟਰ ਹੈ, ਮਿਲਟਰੀ ਇੰਟੈਲੀਜੈਂਸ ਦੇ ਡਾਇਰੈਕਟਰ ਹੈ, ਇਹਨਾਂ ਸਾਰਿਆਂ ਦਾ ਹੱਥ ਇਹ ਕਤਲਾਂ ਦੇ ਵਿੱਚ ਹੈਗਾ। ਔਰ ਸਿੱਖ ਜਿਵੇਂ ਸਤਵੰਤ ਸਿੰਘ ਦਾ ਨਾਂ ਲਿਆ, ਭਾਈ ਬੇਅੰਤ ਸਿੰਘ ਦਾ ਨਾਂ ਲਿਆ, ਕੇਹਰ ਸਿੰਘ ਜੀ ਦਾ ਨਾਂ ਲਿਆ, ਇਹੋ ਜਿਹੇ ਸਿੱਖ ਸੂਰਮੇ ਫਿਰ ਚੁੱਪ ਕਰਕੇ ਨਹੀਂ ਬੈਠਿਆ ਕਰਦੇ ਹੈਗੇ। ਤਿਹਾੜ ਜੇਲ੍ਹ ਦੇ ਵਿੱਚ ਮੈਂ ਰਿਹਾ, ਮੈਨੂੰ ਪਤਾ ਨਹੀਂ ਸੀਗਾ, ਮੈਨੂੰ ਭਾਈ ਸਤਵੰਤ ਸਿੰਘ ਦੇ ਸੈੱਲ ਦੇ ਵਿੱਚ ਦਿੱਤਾ ਹੋਇਆ ਸੀਗਾ। ਇੱਕ ਦਿਨ ਸੁਪਰਡੈਂਟ ਆਇਆ ਤੇ ਮੈਨੂੰ ਕਹਿੰਦਾ ਕਿ ਆਪ ਠੀਕ ਹੈ? ਮੈਂ ਕਿਹਾ ਜੀ ਮੈਂ ਤਾਂ ਬਿਲਕੁਲ ਠੀਕ ਹੈ। ਕਹਿੰਦਾ ਨੀਂਦ ਆਪਕੋ ਆਤੀ ਹੈ? ਮੈਂ ਕਿਹਾ ਨੀਂਦ ਵੀ ਬੜੀ ਆਉਂਦੀ ਹੈ। ਕਹਿੰਦਾ ਫਿਰ ऐसे है, हम आपको बताना चाहते हैं कि इधर एक बहुत बड़ा कैदी दिया हुआ था हमने, तो वो रात को चिल्लाता था, तो हमने पूछा क्यों क्यों चिल्लाते हो? उसने बोला कि मेरी छाती के ऊपर सतवंत सिंह आके बैठ जाता है और मेरे को बहुत डर लगता है, मेरे को इस सेल से बाहर निकाल दीजिए। ਉਹ ਕਹਿੰਦਾ ਫਿਰ ਅਸੀਂ ਉਹਨੂੰ ਸੈੱਲ 'ਚ ਕੱਢਿਆ।
ਮੈਂ ਤਾਂ ਹੀ ਤੁਹਾਨੂੰ ਪੁੱਛਣ ਆਉਂਦਾ, ਤੁਹਾਨੂੰ ਤਾਂ ਨਹੀਂ ਕੋਈ ਤਕਲੀਫ? ਮੈਂ ਕਿਹਾ ਇਹ ਤਾਂ ਤੁਸੀਂ ਪਹਿਲੀ ਵਾਰੀ ਦੱਸਿਆ ਕਿ ਇਹ ਸਤਵੰਤ ਸਿੰਘ ਦਾ ਸੈੱਲ ਸੀ, ਇੱਥੇ ਤਾਂ ਕੀਰਤਨ ਹੁੰਦਾ, ਮੈਨੂੰ ਤਾਂ ਬਹੁਤ ਇੱਥੇ ਆਨੰਦ ਆ ਰਿਹਾ ਹੈ ਤੇ ਮੈਂ ਤਾਂ ਨਹੀਂ ਕਿਧਰੇ ਜਾਣਾ ਚਾਹੁੰਦਾ। ਸੋ ਮੇਰਾ ਮਤਲਬ ਇਹ ਹੈ ਕਿ ਜਿਨ੍ਹਾਂ ਨੇ ਮਾੜੇ ਕੰਮ ਕੀਤੇ ਹੈ ਉਹਨਾਂ ਦੀਆਂ ਛਾਤੀਆਂ ਤੇ ਸ਼ਹੀਦ ਸਿੰਘ ਬੈਠ ਜਾਂਦੇ ਹੈ ਤੇ ਇਹਨਾਂ ਨੂੰ ਫਿਰ ਨੀਂਦ ਨੂੰਦ ਨਹੀਂ ਆਉਂਦੀ ਹੈ। ਬੇਸ਼ੱਕ ਮੋਦੀ ਹੋਵੇ, ਬੇਸ਼ੱਕ ਇੰਦਰਾ ਗਾਂਧੀ ਹੋਵੇ, ਬੇਸ਼ੱਕ ਅਮਿਤ ਸ਼ਾਹ ਜੀ ਹੋਣ, ਜਿਨ੍ਹਾਂ ਨੇ ਜ਼ੁਲਮ ਸਿੱਖਾਂ ਦੇ ਉੱਤੇ ਕੀਤੇ ਹੈ ਉਹਨਾਂ ਦੀ ਛਾਤੀ ਦੇ ਉੱਤੇ ਆ ਕੇ ਬੈਠ ਜਾਂਦੇ ਹੈ ਤਾਂ ਫਿਰ ਇਹਨਾਂ ਨੂੰ ਨੀਂਦ ਨਹੀਂ ਆਉਂਦੀ ਹੈਗੀ।
ਮਾਨ ਸਾਹਿਬ, ਰਾਜੋਆਣਾ ਨੂੰ ਲੈ ਕੇ ਜਿਹੜਾ ਇੱਕ ਰਹਿਮ ਦੀ ਅਪੀਲ ਦੀ ਗੱਲ ਚੱਲ ਰਹੀ ਹੈ, ਐਸਜੀਪੀਸੀ ਨੂੰ ਇਕੱਤੀ ਤਰੀਕ ਤੱਕ ਦਾ ਅਲਟੀਮੇਟਮ ਸੀਗਾ, ਸਰਕਾਰ ਨੂੰ ਹਿਲਾਉਣ ਵਾਸਤੇ ਇਕੱਠ ਵੀ ਤਿਆਰ ਕੀਤਾ ਗਿਆ, ਪਰ ਇਕੱਠ ਫੇਰ ਮੁਲਤਵੀ ਕਰ ਦਿੱਤਾ ਗਿਆ ਕਿ ਕਹਿੰਦੇ ਕਿ ਡਾਇਲੋਗ ਨਾਲ ਅਸੀਂ ਹੱਲ ਕਰਾਂਗੇ। ਉਹ ਕਿਸ ਤਰ੍ਹਾਂ ਹੱਲ ਹੋਊਗੀ ਇਹ ਚੀਜ਼?
ਉਹ ਵੀਹ ਤਰੀਕ ਦਸੰਬਰ ਦੀ ਨੂੰ ਬੰਗਲਾ ਸਾਹਿਬ ਗੁਰਦੁਆਰੇ ਤੋਂ ਚੱਲ ਕੇ ਅਸੀਂ ਪਾਰਲੀਮੈਂਟ ਹਾਊਸ ਜਾਣਾ ਸੀਗਾ। ਫਿਰ ਇਹ ਐਸਜੀਪੀਸੀ ਦੀ ਬਾਦਲ ਹੋਣਾਂ ਦੀ ਸੁਲ੍ਹਾ ਬੀਜੇਪੀ ਦੇ ਨਾਲ ਹੋ ਰਹੀ ਸੀ, ਫਿਰ ਉਹ ਮੁਲਤਵੀ ਕਰਤਾ ਸੀਗਾ। ਬੜਾ ਅਫਸੋਸ ਹੋਇਆ, ਅਸੀਂ ਬੜੇ ਨਿਰਾਸ਼ ਹੋਏ ਕਿ ਇਹ ਇਹ ਕੰਮ ਕਰ ਦਿੱਤਾ ਹੈਗਾ। ਤੇ ਜਿਹੜਾ ਫਾਂਸੀ ਦਾ ਚੱਕਰ ਹੈ, ਤੁਹਾਨੂੰ ਪਤਾ ਹੈ ਕਿ ਮਿਡਲ ਈਸਟ ਦੇ ਵਿੱਚ ਅੱਠ ਨੇਵੀ ਦੇ ਜਵਾਨ ਤੇ ਅਫਸਰ, ਉਹਨਾਂ ਨੂੰ ਮੌਤ ਦੀ ਸਜ਼ਾ ਦਿੱਤੀ ਹੋਈ ਸੀਗੀ। ਉਹਨਾਂ ਦੀ ਮੌਤ ਦੀ ਸਜ਼ਾ ਛੁਡਾਉਣ ਦੇ ਲਈ ਮੋਦੀ ਸਾਹਿਬ ਕਟਰ ਗਏ ਹੈ ਤੇ ਉੱਥੇ ਉਹਨਾਂ ਨੇ ਬੇਨਤੀਆਂ ਕੀਤੀਆਂ ਕਿ ਮੌਤ ਦੀ ਸਜ਼ਾ ਨਾ ਦਿੱਤੀ ਜਾਵੇ। ਹੁਣ ਕਾਨੂੰਨ ਦਾ ਇੱਕ ਮਕਸਦ ਹੈ ਕਿ ਸਾਰਿਆਂ ਲਈ ਬਰਾਬਰ ਹੁੰਦਾ। ਜੇ ਮੋਦੀ ਸਾਹਿਬ ਨੇ ਅੱਠ ਨੇਵੀ ਦੇ ਬੰਦਿਆਂ ਦੀ ਮੌਤ ਦੀ ਸਜ਼ਾ ਮਾਫ ਕਰਵਾਈ ਹੈ, ਫਿਰ ਰਾਜੋਆਣਾ ਸਾਹਿਬ ਦੀ ਕਿਉਂ ਨਹੀਂ ਮਾਫ ਕਰਾਉਂਦੇ ਹੈਗੇ? ਤੇ ਅਮਿਤ ਸ਼ਾਹ ਜੀ ਕਹਿੰਦੇ ਆ ਕਿ ਉਸ ਨੇ ਪਛਤਾਵਾ ਨਹੀਂ ਕੀਤਾ। ਹੁਣ ਸਿੱਖ ਤਾਂ ਪਛਤਾਵਾ ਕਦੇ ਵੀ ਨਹੀਂ ਕਰਦੇ। ਹੁਣ ਤੁਸੀਂ ਦੱਸੋ, ਭਾਈ ਸਤਵੰਤ ਸਿੰਘ ਤੋਂ ਪਛਤਾਵਾ ਕਰਵਾਈਏ? ਅੱਜ ਦੇਖੋ ਕਿਵੇਂ ਕਿਵੇਂ ਅਕਾਲ ਤਖਤ ਸਾਹਿਬ ਦੇ ਉੱਤੇ ਉਹਨਾਂ ਦੀ ਤਾਰੀਫ ਕੀਤੀ ਗਈ ਹੈ, ਭਾਈ ਬੇਅੰਤ ਸਿੰਘ ਦੀ, ਭਾਈ ਕੇਹਰ ਸਿੰਘ ਦੀ। ਇਹਦੇ 'ਚ ਪਛਤਾਵਾ ਕਾਹਦਾ ਹੈਗਾ? ਜੇ ਤੁਸੀਂ ਕਟਰ ਜਾ ਕੇ ਅੱਠ ਨੇਵੀ ਦੇ ਬੰਦਿਆਂ ਨੂੰ ਮੌਤ ਦੀ ਸਜ਼ਾ ਤੋਂ ਬਚਾ ਸਕਦੇ ਹੋ, ਤਾਂ ਫਿਰ ਉਹੀ ਸੋਚ, ਉਹੀ ਪ੍ਰਿੰਸੀਪਲ ਇੱਥੇ ਰਾਜੋਆਣੇ ਨੂੰ ਵੀ ਉਹੀ ਹੋਣਾ ਚਾਹੀਦਾ ਜੋ ਉੱਥੇ ਕੀਤਾ ਹੈਗਾ।
ਬੰਦੀ ਸਿੰਘ ਬੱਤੀ ਬੱਤੀ ਸਾਲਾਂ ਦੇ ਜੇਲ੍ਹਾਂ ਦੇ ਵਿੱਚ ਬੈਠੇ ਹੈ ਤੇ ਉਹ ਨਹੀਂ ਛੱਡ ਰਹੇ। ਫਿਰ ਭੁੱਲਰ ਸਾਹਿਬ ਦੇ ਲਈ ਮੈਂ ਕੇਜਰੀਵਾਲ ਕੋਲੇ ਦੋ ਵਾਰੀ ਜਾ ਕੇ ਆਏ ਤੇ ਉਹਦੀ ਸਜ਼ਾ ਪੂਰੀ ਹੋਈ ਹੋਈ ਹੈ, ਕੇਜਰੀਵਾਲ ਸਾਹਿਬ ਉਹਦੇ ਤੇ ਦਸਤਖਤ ਨਹੀਂ ਕਰਦੇ। ਕਸ਼ਮੀਰ ਦੇ ਵਿੱਚ ਨਿੱਤ ਮੁਸਲਮਾਨਾਂ ਨੂੰ ਮਾਰੀ ਜਾਂਦੇ ਹੈ, ਉੱਥੇ ਕਹਿੰਦੇ ਆ ਕਿ ਇਹ ਹੁਣ ਅਮਨ ਹੋ ਗਿਆ। ਅਮਨ ਕਿੱਥੇ ਹੋ ਗਿਆ? ਫਿਰ ਮਾਰਦੇ ਕਿਉਂ ਹੈ ਜੇ ਅਮਨ ਹੋ ਗਿਆ? ਇਹ ਮੁਸਲਮਾਨਾਂ ਤੇ ਸਿੱਖਾਂ ਨੂੰ ਮਾਰ ਕੇ ਅਮਨ ਕਿੱਥੇ ਹੋ ਜਾਊਗਾ? ਹੁਣ ਸਾਰੇ ਜਿੰਨੇ ਵੀ ਇੰਡੀਅਨ ਓਸ਼ਨ ਦੇ ਵਿੱਚ ਮੁਲਕ ਹੈਗੇ ਹੈ, ਅਰਬ ਸੀ ਹੈ ਸਾਰਾ, ਇੱਥੇ ਸਾਰੇ ਮੁਸਲਮਾਨਾਂ ਦੇ ਦੇਸ਼ ਹੈ ਤੇ ਜਿਹੜੇ ਮੁਸਲਮਾਨਾਂ ਦੇ ਉੱਤੇ ਵਾਰ ਕਰ ਰਹੇ ਹੈ, ਹੁਣ ਉਹ ਸਾਰੇ ਮੁਸਲਮਾਨ ਮੁਲਕ ਅਰਬ ਦੇ, ਗਲਫ ਦੇ, ਇੰਡੀਆ ਦੀ ਜਿੰਨੀ ਵੀ ਸ਼ਿਪਿੰਗ ਹੈ, ਜਿਹੜੇ ਜਹਾਜ਼ ਨੇ, ਉਹਨਾਂ ਦੇ ਉੱਤੇ ਵਾਰ ਕਰਨ ਲੱਗ ਪਏ ਹੈ ਤੇ ਲੜਾਈ ਤਾਂ ਵੱਧਦੀ ਜਾਂਦੀ ਹੈ। ਕਿੱਥੇ ਕਸ਼ਮੀਰ, ਕਿੱਥੇ ਪੰਜਾਬ ਤੇ ਕਿੱਥੇ ਇੰਡੀਅਨ ਓਸ਼ਨ ਤੇ ਅਰਬ ਦਾ ਸਮੁੰਦਰ, ਉੱਥੋਂ ਤੱਕ ਤਾਂ ਲੜਾਈ ਪਹੁੰਚ ਗਈ ਹੈ। ਫਿਰ ਇਹ ਕੀ ਕਰਨਗੇ ਕਿ ਸਾਰਿਆਂ ਨਾਲ ਹੀ ਲੜੀ ਜਾਣਗੇ? ਡਿਬਰੂਗੜ੍ਹ ਦੇ ਵਿੱਚ ਆਪਣੇ ਸਿੱਖਾਂ ਨੂੰ ਡੱਕਿਆ ਹੋਇਆ, ਉੱਥੇ ਮੈਨੂੰ ਜਾਣ ਨਹੀਂ ਦਿੰਦੇ। ਮੈਂ ਮੰਗਦਾ ਪਰਮਿਸ਼ਨ ਪਰ ਨਹੀਂ ਦਿੰਦੇ। ਤੇ ਕੁਲਵੰਤ ਸਿੰਘ ਆਇਆ ਹੋਇਆ ਸੀ ਮਹਿਣੇ ਥਾਣੇ ਦੇ ਵਿੱਚ ਡਿਬਰੂਗੜ੍ਹ ਤੋਂ, ਉਹਨੂੰ ਮਿਲਣ ਗਿਆ ਸੀ, ਉਹਨੂੰ ਨਹੀਂ ਮਿਲਣ ਦਿੰਦੇ। ਜੇ ਮੈਂ ਤਿਹਾੜ ਜੇਲ੍ਹ ਦੇ ਵਿੱਚ ਸਿੰਘ ਸਾਹਿਬ ਨੂੰ, ਅਕਾਲ ਤਖਤ ਦੇ ਜਥੇਦਾਰ ਨੂੰ ਆਖਾਂ ਕਿ ਮੈਂ ਮਿਲਣਾ ਹੈਗਾ, ਜਾਂ ਸ਼ਬੀਰ ਸ਼ਾਹ ਨੂੰ ਮਿਲਣਾ ਹੈ, ਜਾਂ ਮਲਕ ਸਾਹਿਬ ਨੂੰ ਮਿਲਣਾ ਹੈ, ਜਾਂ ਹਵਾਰਾ ਸਾਹਿਬ ਨੂੰ ਮਿਲਣਾ ਹੈ, ਉੱਥੇ ਵੀ ਮੈਨੂੰ ਇਜਾਜ਼ਤ ਨਹੀਂ ਦਿੱਤੀ ਜਾਂਦੀ। ਜੇ ਮੈਂ ਕਸ਼ਮੀਰ ਜਾਣਾ ਚਾਹੁੰਦਾ ਹਾਲ ਪੁੱਛਣ, ਉੱਥੇ ਮੇਰੇ ਤੇ ਰੋਕ ਲੱਗੀ ਹੋਈ ਹੈ। ਫਿਰ ਪਾਰਲੀਮੈਂਟ ਦੇ ਵਿੱਚ ਉੱਥੇ ਨਹੀਂ ਬੋਲਣ ਦਿੰਦੇ। ਮੇਰਾ ਮਤਲਬ ਹੈ ਫਿਰ ਮੈਂ ਕਾਹਦਾ ਐਮਪੀ ਹਾਂ ਸਿੱਖਾਂ ਦਾ, ਜੇ ਕਿਤੇ ਮੈਂ ਜਾ ਹੀ ਨਹੀਂ ਸਕਦਾ ਤੇ ਕਿਤੇ ਜੇਲ੍ਹ ਦੇ ਵਿੱਚ ਮਿਲਣ ਨਹੀਂ ਜਾ ਸਕਦਾ, ਡਿਬਰੂਗੜ੍ਹ ਨਹੀਂ ਜਾ ਸਕਦਾ, ਕਸ਼ਮੀਰ 'ਚ ਨਹੀਂ ਜਾ ਸਕਦਾ, ਪਾਰਲੀਮੈਂਟ ਦੇ ਵਿੱਚ ਇਜਾਜ਼ਤ ਨਹੀਂ ਬੋਲਣ ਦੀ।
ਸਿਮਰਨਜੀਤ ਸਿੰਘ ਮਾਨ ਮਾਨ ਸਾਹਿਬ ਜਿੰਦਾਬਾਦ।
ਨਾ ਨਾ ਫਿਰ ਜਦੋਂ ਮੈਨੂੰ ਲੋਕਾਂ ਨੇ ਚੁਣ ਕੇ ਐਮਪੀ ਪਾਰਲੀਮੈਂਟ ਦੇ ਵਿੱਚ ਭੇਜਿਆ, ਉੱਥੇ ਬੋਲਣ ਦੇ ਲਈ ਭੇਜਿਆ, ਪਰ ਟੌਹੜਾ ਸਾਹਿਬ ਮਖੌਲ ਕਰਦੇ ਸੀਗੇ ਕਿ ਸਿਮਰਨਜੀਤ ਸਿੰਘ ਕਿਰਪਾਨ ਤੋਂ ਬਗੈਰ ਨਹੀਂ ਜਾਂਦਾ ਪਾਰਲੀਮੈਂਟ 'ਚ, ਇਸ ਨੇ ਉੱਥੇ ਜਾ ਕੇ ਗੱਤਕਾ ਖੇਡਣਾ। ਹੁਣ ਦੇਖੋ, ਜਦੋਂ ਆਪਣੇ ਬੰਦੇ ਹੀ ਇਹ ਸਿੱਖਾਂ ਦੇ ਉੱਤੇ ਮਖੌਲ ਕਰਨ ਲੱਗ ਪੈਣ ਤਾਂ ਫੇਰ ਇਹ ਸਿੱਖੀ ਕਿਵੇਂ ਪ੍ਰਫੁੱਲਤ ਹੋ ਸਕਦੀ ਹੈ? ਹੁਣ ਮੁੱਕਰ ਜਾਂਦੇ ਆ ਕਹਿ ਕੇ। ਹੁਣ ਤੁਸੀਂ ਦੇਖੋ, ਅਜੇ ਤੱਕ ਬਰਗਾੜੀ ਦਾ ਮਸਲਾ ਨਹੀਂ ਹੱਲ ਹੋਇਆ, ਅਜੇ ਤੱਕ ਤਿੰਨ ਸੌ ਅਠਾਈ ਸਰੂਪ ਜਿਹੜੇ ਚੋਰੀ ਕਰਾਏ ਹੈ ਉਹ ਮਸਲਾ ਹੱਲ ਨਹੀਂ ਹੋਇਆ, ਤੇ ਐਸਜੀਪੀਸੀ ਨੇ ਕਰਾਉਣਾ ਹੈ। ਤੇਰਾਂ ਸਾਲ ਤੋਂ ਐਸਜੀਪੀਸੀ ਦੇ ਇਲੈਕਸ਼ਨਸ ਨਹੀਂ ਹੋ ਰਹੇ। ਕਿ ਸਿੱਖਾਂ ਦੀ ਜਮਹੂਰੀਅਤ ਬਿਲਕੁਲ ਖਤਮ ਕਰ ਦਿੱਤੀ ਹੈ ਇੰਡੀਆ ਨੇ, ਹਿੰਦੂਤਵਾ ਨੇ? ਤੇ ਕੌਂਕੇ ਸਾਹਿਬ ਦਾ ਜਿਹੜਾ ਕਤਲ ਹੋਇਆ ਬਹੁਤ ਬੁਰੀ ਤਰ੍ਹਾਂ, ਉਹਨਾਂ ਦੇ ਅੰਗ ਅੰਗ ਵੱਢ ਕੇ ਬੋਰੀਆਂ ਦੇ ਵਿੱਚ ਪਾ ਕੇ ਕਿਸ਼ਤੀ ਦੇ ਵਿੱਚ ਲੱਦ ਕੇ ਸਤਲੁਜ ਦਰਿਆ ਦੇ ਵਿੱਚ ਬੋਰੀਆਂ ਨੂੰ ਉਲਟਾਇਆ ਕਿ ਇਹ ਮੱਛੀਆਂ ਖਾ ਜਾਣ। ਸੋ ਇਹੋ ਜਿਹਾ ਤਾਂ ਰਵੱਈਆ ਹਿੰਦੁਸਤਾਨ ਦਾ ਸਿੱਖਾਂ ਦੇ ਨਾਲ ਹੋ ਰਿਹਾ ਹੈ, ਜਿਹਦੇ ਨਾਲ ਅਸੀਂ ਬਹੁਤ ਔਖੇ ਮਹਿਸੂਸ ਕਰਦੇ ਹਾਂ। ਤੇ ਅਜੇ ਤੱਕ ਜਿਹੜੇ ਕਤਲ ਕੀਤੇ ਹੈ, ਇੱਕ ਬੰਦਾ ਪੰਨੂ ਤਾਂ ਬਚ ਗਿਆ, ਅਮਰੀਕਾ ਨੇ ਬਚਾਤਾ, ਤੇ ਅਮਰੀਕਾ ਤਾਂ ਬੜਾ ਖਫਾ ਹੋਇਆ ਹੋਇਆ ਹੈ। ਉਸ ਨੇ ਜਿਹੜਾ ਇਹਨਾਂ ਦੀ ਡਿਫੈਂਸ ਟ੍ਰੀਟੀ ਸੀ ਕੁਆਡ, ਉਹਦੇ ਉੱਤੇ ਵੀ ਆਉਣਾ ਉਹਨਾਂ ਨੇ ਕਹਿਤਾ ਅਸੀਂ ਤੁਹਾਡੇ ਟ੍ਰੀਟੀ ਦੇ ਵਿੱਚ ਨਹੀਂ ਆਉਂਦੇ। ਤੇ ਛੱਬੀ ਜਨਵਰੀ ਨੂੰ ਪ੍ਰੈਜ਼ੀਡੈਂਟ ਬਾਈਡਨ ਨੇ ਝੰਡਾ ਲਹਿਰਾਉਣਾ ਸੀਗਾ, ਉਸ ਨੇ ਵੀ ਕਿਹਾ ਕਿ ਜਿਹੜੇ ਸਿੱਖਾਂ ਨੂੰ ਤੁਸੀਂ ਬਾਹਰ ਦੇ ਮੁਲਕਾਂ ਦੇ ਵਿੱਚ ਮਾਰ ਰਹੇ ਹੋ ਤੇ ਇਸ ਕਰਕੇ ਅਸੀਂ ਨਹੀਂ ਉੱਥੇ ਆਉਣਾ। ਤੇ ਛੱਬੀ ਤਰੀਕ ਨੂੰ ਆਸਟ੍ਰੇਲੀਆ ਦੇ ਵੀ ਪ੍ਰਾਈਮ ਮਿਨਿਸਟਰ ਨੇ ਆਉਣਾ ਸੀਗਾ, ਜਾਪਾਨ ਦੇ ਵੀ ਪ੍ਰਾਈਮ ਮਿਨਿਸਟਰ ਨੇ ਆਉਣਾ ਸੀਗਾ। ਉਹਨਾਂ ਨੇ ਵੀ ਕਹਿਤਾ ਕਿ ਜੇ ਬਾਈਡਨ ਸਾਹਿਬ ਸਿੱਖਾਂ ਕਰਕੇ ਨਹੀਂ ਛੱਬੀ ਜਨਵਰੀ ਨੂੰ ਜਾ ਜਾ ਰਹੇ ਤਾਂ ਅਸੀਂ ਵੀ ਨਹੀਂ ਆਉਣਾ। ਇਹਨਾਂ ਦੀ ਫੋਰਨ ਪਾਲਿਸੀ ਖਤਮ ਹੋ ਗਈ ਹੈ। ਹੁਣ ਰੂਸ ਦੇ ਕੋਲੇ ਜਾ ਕੇ ਮਿੰਨਤਾਂ ਹਾੜੇ ਕੱਢਦੇ ਹੈ, ਰੂਸ ਦੇ ਕੋਲੇ ਕੋਈ ਚੀਜ਼ ਨਹੀਂ ਇਹਨਾਂ ਨੂੰ ਦੇਣ ਨੂੰ, ਤੇ ਇਹ ਤਾਂ ਬਿਲਕੁਲ ਇਕੱਲੇ ਰਹਿ ਗਏ ਹੈ। ਤੇ ਬੱਬਰੀ ਮਸਜਿਦ ਨੂੰ ਸ਼ਹੀਦ ਕਰਕੇ ਹੁਣ ਮੰਦਰ ਦੀ ਉਸਾਰੀ ਕੀਤੀ ਹੈ। ਸੁਪਰੀਮ ਕੋਰਟ ਨੇ ਕਹਿਤਾ ਕਿ ਬਹੁਤ ਜਾਇਜ਼ ਕੰਮ ਕੀਤਾ ਮੰਦਰ ਦਾ। ਤਾਂ ਮੇਰਾ ਮਤਲਬ ਹੈ ਕਿ ਇਹ ਧਾਰਮਿਕ ਜਗ੍ਹਾ ਤੋੜ ਕੇ ਭੰਨ ਕੇ ਉੱਤੇ ਮੰਦਰ ਬਣਾਈ ਜਾਣੇ, ਕਿ ਇਹੋ ਜਿਹੀ ਗੱਲ ਕਦੇ ਹੋ ਸਕਦੀ ਹੈ ਇੱਕ ਸਿਵਲਾਈਜ਼ਡ ਕੰਟਰੀ ਦੇ ਵਿੱਚ, ਜਿੱਥੇ ਮਨੁੱਖਤਾ ਦਾ ਰਾਜ ਹੁੰਦਾ ਹੈ, ਜਿੱਥੇ ਜਮਹੂਰੀਅਤ ਹੁੰਦੀ ਹੈ, ਉੱਥੇ ਇਹੋ ਜਿਹੀਆਂ ਗੱਲਾਂ ਹੋਣ ਕਿ ਤੁਸੀਂ ਦਰਬਾਰ ਸਾਹਿਬ ਦੇ ਉੱਤੇ ਬਰਤਾਨੀਆ ਦੀ ਫੌਜ, ਸੋਵੀਅਤ ਰੂਸ ਦੀ ਫੌਜ, ਆਪਣੀ ਫੌਜ ਭੇਜ ਦਿਓ।
ਤੇ ਇੱਥੇ ਸਿੱਖਾਂ ਨੂੰ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕਰ ਦੋ, ਜਨਰਲ ਸ਼ਬੇਗ ਸਿੰਘ ਨੂੰ ਸ਼ਹੀਦ ਕਰ ਦੋ, ਹੋਰ ਸਾਰੇ ਵੱਡੇ ਵੱਡੇ ਸਿੱਖ ਲੀਡਰਾਂ ਨੂੰ ਸ਼ਹੀਦ ਕਰ ਦੋ, ਬੱਚਿਆਂ ਨੂੰ ਮਾਰ ਦੋ, ਬੀਬੀਆਂ ਨੂੰ ਮਾਰ ਦੋ। ਆਹ ਜਿਹੜਾ ਸਰੋਵਰ ਹੈ, ਇਹ ਤਾਂ ਲਾਲ ਹੋਇਆ ਪਿਆ ਸੀਗਾ ਇਹ ਉੱਨੀ ਸੌ ਚੁਰਾਸੀ ਦੇ ਵਿੱਚ। ਸੋ ਮੇਰਾ ਮਤਲਬ ਹੈ ਕਿ ਇਹੋ ਜਿਹੇ ਜ਼ਮਾਨੇ ਦੇ ਵਿੱਚ ਅਸੀਂ ਸਿੱਖ ਰਹਿ ਰਹੇ ਹੈ ਕਿ ਲੱਖ ਲਾਹਨਤ ਹੈ ਸਾਡੀ ਕਿ ਜਿਹੜਾ ਅਸੀਂ ਅੱਜ ਵੀ ਆਮ ਪਾਰਟੀ, ਬੀਜੇਪੀ, ਕਾਂਗਰਸ ਨੂੰ ਵੋਟਾਂ ਪਾਈ ਜਾਂਦੇ ਹੈ ਤੇ ਸਾਡੀ ਇਹ ਕੌਮੀਅਤ ਕਦੋਂ ਕਦੋਂ ਜਾਗੂਗੀ ਕਿ ਅਸੀਂ ਸਿੱਖ। ਉਹਦੇ ਗੁਲਾਮ ਹਿੰਦੂ ਵੀ ਸੀਗਾ, ਮੁਸਲਮਾਨ ਵੀ ਗੁਲਾਮ ਸੀ, ਸਿੱਖ ਵੀ ਗੁਲਾਮ ਸੀ। ਗੁਲਾਮੀ ਦੇ ਵਿੱਚ ਸਾਡੇ 'ਚ ਬਰਾਬਰਤਾ ਸੀ। ਪਰ ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਅੰਗਰੇਜ਼ ਚਲਿਆ ਗਿਆ, ਅਸੀਂ ਕਹਿੰਦੇ ਹਾਂ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ, ਤੇ ਜਿਹੜੇ ਪਾਕਿਸਤਾਨ ਦੇ ਵਿੱਚ ਅਸੀਂ ਸਿੱਖ ਰਹਿ ਗਏ ਹਾਂ, ਉਹ ਤਾਂ ਮੁਸਲਮਾਨ ਦੇ ਗੁਲਾਮ ਹੈ। ਜਿਹੜੇ ਹਿੰਦੁਸਤਾਨ 'ਚ ਅਸੀਂ ਅੱਜ ਬੈਠੇ ਹੈ, ਅੱਜ ਅਸੀਂ ਹਿੰਦੂਆਂ ਦੇ ਗੁਲਾਮ ਹੈ। ਪਰ ਜਦੋਂ ਅੰਗਰੇਜ਼ ਸੀਗਾ, ਸਾਡੀ ਗੁਲਾਮੀ ਦੇ ਵਿੱਚ ਬਰਾਬਰਤਾ ਸੀਗੀ, ਹਿੰਦੂ ਵੀ ਗੁਲਾਮ ਸੀ, ਸਿੱਖ ਵੀ ਗੁਲਾਮ ਸੀ, ਮੁਸਲਮਾਨ ਵੀ ਗੁਲਾਮ ਸੀ। ਤੇ ਹੁਣ ਫੇਰ ਆ ਸਾਰੇ ਨੌਜਵਾਨ ਨੱਸੇ ਜਾਂਦੇ ਆ ਅੰਗਰੇਜ਼ਾਂ ਦੇ ਮੁਲਕਾਂ 'ਚ, ਤੇ ਫਿਰ ਉਹ ਮਾੜੇ ਐ, ਉਹਨਾਂ ਨੂੰ ਕਾਹਦੇ ਲਈ ਕੱਢਣਾ ਸੀਗਾ?
ਮਾਨ ਸਾਹਿਬ, ਇੱਕ ਬਾਦਲ ਸਾਹਿਬ ਨੇ ਇੱਕ ਬਾਦਲ ਸਾਹਿਬ ਨੇ ਮਾਫੀ ਵੀ ਮੰਗੀ ਸੀ ਅਕਾਲ ਤਖਤ ਸਾਹਿਬ ਤੋਂ ਕਿ ਜੋ ਗਲਤੀਆਂ ਹੋ ਗਈਆਂ ਸਾਡੀ ਸਰਕਾਰ ਵੇਲੇ।
ਮਾਨ ਸਾਹਿਬ, ਬੰਦੀ ਸਿੰਘਾਂ ਦੀ ਰਿਹਾਈ ਤੇ
ਕੀ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਮਾਫੀ ਮੰਗੀ।
ਕਿੰਨੇ? ਨਹੀਂ ਨਹੀਂ, ਉਹਨੇ ਉਹਨਾਂ ਨੇ ਇਹ ਮਾਫੀ ਨਾ ਇਹ ਕੰਡੀਸ਼ਨਸ ਲਾ ਕੇ ਮੰਗੀ ਹੈ ਕਿ ਭੁੱਲਿਆਂ ਜਾਂ ਕਿਸੇ ਤਰ੍ਹਾਂ ਇਹ ਅਣਜਾਣਿਆਂ ਮੈਥੋਂ ਗਲਤੀਆਂ ਹੋਈਆਂ, ਉਹਦੀ ਮੈਂ ਭੁੱਲ ਮੰਗਦਾ।
ਜਾਣੇ ਜਾਣੇ ਅਣਜਾਣੇ, ਜਾਣੇ ਅਣਜਾਣੇ।
ਤੇ ਉਹ ਅਕਾਲ ਤਖਤ ਸਾਹਿਬ ਤੇ ਨਹੀਂ ਮੰਗੀ ਆ ਕੇ, ਉਹ ਵੈਸੇ ਹੀ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਮੰਗ ਲਈ ਸੀ। ਤੇ ਉਹਦੇ ਪਿੱਛੇ ਸਾਰੇ ਜਿਹੜੇ ਬੀਬੀ ਜਗੀਰ ਕੌਰ ਜੀ ਵੀ ਤੇ ਢੀਂਡਸਾ ਸਾਹਿਬ ਸਾਡੇ ਬਹੁਤ ਸੀਨੀਅਰ ਲੀਡਰ ਹੈ, ਉਹ ਕਹਿੰਦੇ ਸੀਗੇ ਕਿ ਅਸੀਂ ਸੁਖਬੀਰ ਨੂੰ ਮੰਨ ਨਹੀਂ ਸਕਦੇ ਪ੍ਰਧਾਨ, ਪਰ ਉਹ ਨਕਲੀ ਜਿਹੜੀ ਮਾਫੀ ਮੰਗੀ ਹੈ, ਉਸ ਤੋਂ ਬਾਅਦ ਬੀਬੀ ਜਗੀਰ ਕੌਰ ਵੀ ਰਾਜੀ ਹੋ ਗਈ ਹੈ, ਢੀਂਡਸਾ ਸਾਹਿਬ ਵੀ ਰਾਜੀ ਹੋ ਗਏ ਹੈ। ਮੈਂ ਸਮਝਦਾ ਇਸ ਤਰ੍ਹਾਂ ਨੁਕਸਾਨ ਕੌਮ ਦਾ ਇੰਨੇ ਸੀਨੀਅਰ ਲੀਡਰਸ ਨੂੰ ਨਹੀਂ ਕਰਨਾ ਚਾਹੀਦਾ ਕਿ ਜੇ ਇੱਕ ਵਾਰੀ ਬਚਨ ਦੇਤਾ ਤੁਸੀਂ ਕਿ ਅਸੀਂ ਸੁਖਬੀਰ ਸਿੰਘ ਨੂੰ ਪ੍ਰਧਾਨ ਨਹੀਂ ਮੰਨਣਾ, ਫਿਰ ਉਸ ਗੱਲ ਦੇ ਉੱਤੇ ਟਿਕ ਜਾਣਾ ਚਾਹੀਦਾ।
ਸਤਾਈ ਜਨਵਰੀ ਇੱਕ ਦਿੱਤਾ ਹੈ ਸਮਾਂ ਕਿ ਐਸਜੀਪੀਸੀ ਨੂੰ ਬੰਦੀ ਸਿੰਘਾਂ ਦਾ ਜਿਹੜਾ ਮੁੱਦਾ ਹੈ ਤੇ ਭਾਈ ਰਾਜੋਆਣਾ ਦਾ ਮੁੱਦਾ ਉਹ ਹੱਲ ਕੀਤਾ ਜਾਵੇ, ਨਹੀਂ ਤੇ ਫਿਰ ਆਰ ਪਾਰ ਦੀ ਗੱਲ ਕੀਤੀ ਜਾਵੇ।
ਬੰਦੀ
ਕਿ ਹੁਣ ਤੱਕ ਹੱਲ ਹੋ ਸਕਦਾ ਸੀਗਾ, ਹੁਣ ਫਿਰ ਸਤਾਈ ਤਰੀਕ ਦੇ ਦਿੱਤੀ ਹੈ।
ਐਸਜੀਪੀਸੀ ਦਾ ਰੋਲ ਕਿਵੇਂ ਹੈ ਇਹਦੇ ਵਿੱਚ?
ਪਤਾ ਨਹੀਂ ਜੀ, ਇਹ ਕਹਿੰਦੇ ਪੰਜਾਬ ਨੂੰ ਆਜ਼ਾਦ ਕਰਾਉਣਾ ਹੈਗਾ। ਸੁਖਬੀਰ ਸਿੰਘ ਜੀ ਕਹਿੰਦੇ ਹੈ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਮਾਰਚ ਕਰਨੀ ਹੈ। ਮੈਂ ਤਾਂ ਕਹਿੰਦਾ ਕਿ ਇਹ ਅਕਾਲੀ ਉਹਨਾਂ ਦਾ ਜਿਹੜਾ ਗੁੱਟ ਅਕਾਲੀ ਦਲ ਹੈ, ਉਹਨੂੰ ਜੇ ਪਹਿਲਾਂ ਆਜ਼ਾਦ ਕਰਾ ਲੈਣ ਤੇ ਉਹ ਬਿਹਤਰ ਹੋਊਗਾ। ਫਿਰ ਸਾਰਾ ਪੰਜਾਬ ਤੇ ਸਿੱਖ ਵੀ ਆਜ਼ਾਦ ਹੋ ਜਾਣਗੇ ਜੇ ਉਹ ਬਾਦਲ ਦਲੀਏ ਆਪਣੇ ਆਪ ਨੂੰ ਆਜ਼ਾਦ ਕਰਾ ਲੈਣ।